ਇੱਥੇ ਸ਼ੂਟ ਕਰ ਰਹੇ ਨੇ, ਜਿੰਨੇ ਵੀ ਇੱਥੇ ਸੱਜ ਕੇ ਬੈਠੇ ਨੇ, ਜੀਓ ਆਇਆਂ ਨੂੰ ਸਾਰਿਆਂ ਨੂੰ। ਅਗਲੀ ਬੇਨਤੀ ਹੈ ਕਿ ਕਿਸੇ ਦੀ ਜੇਬ ਦੇ ਵਿੱਚ ਵੀ ਕੋਈ ਵੀ ਨਸ਼ੀਲਾ ਪਦਾਰਥ ਨਾ ਹੋਵੇ। ਜੋੜੇ ਲੈ ਕੇ ਕਿਸੇ ਨੇ ਵੀ ਚਾਦਰਾਂ ਦੇ ਉੱਤੇ ਨਹੀਂ ਆਉਣਾ, ਚਾਹੇ ਉਹ ਸ਼ੂਟ ਕਰਨ ਵਾਲੇ ਨੇ, ਚਾਹੇ ਉਹ ਕੋਈ ਵੀ ਆ। ਜੋੜੇ ਲੈ ਕੇ ਨੇੜੇ ਨਹੀਂ ਆਉਣਾ ਗੁਰੂ ਸਾਹਿਬ ਦੇ ਕਿਸੇ ਨੇ ਵੀ, ਠੀਕ ਹੈ। ਔਰ ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਜਿਹੜੀ ਜੂਠੀ ਚੀਜ਼ ਹੈ, ਕੋਈ ਵੀ ਜੂਠਾ ਬਰਤਨ ਹੈ, ਖਾਲੀ ਬੋਤਲ ਹੈ, ਉਹ ਪੰਡਾਲ ਤੋਂ ਪਰੇ ਪਰੇ ਰਵੇ। ਉਸ ਤੋਂ ਬਾਅਦ ਗੁਰੂ ਸਾਹਿਬ ਦੀ ਮਰਿਆਦਾ ਸਾਡੇ ਵਾਸਤੇ ਮੁੱਖ ਹੋਊਗੀ, ਸ਼ੂਟ ਸਾਡੇ ਲਈ ਉਸ ਤੋਂ ਬਾਅਦ ਹੋਊਗਾ। ਮਰਿਆਦਾ ਦੇ ਵਿੱਚ ਜਿੱਥੇ ਵੀ ਸਾਨੂੰ ਦਿੱਕਤ ਲੱਗਦੀ ਹੋਊਗੀ, ਜਿੱਥੇ ਵੀ ਕੋਈ ਚੀਜ਼ ਲੱਗਦੀ ਹੋਊਗੀ, ਆਪਾਂ ਮਹਾਰਾਜ ਦੀ ਮਰਿਆਦਾ ਨੂੰ ਨਹੀਂ ਕਿਤੇ ਵੀ ਤਾਰੋਤਾਰ ਕਰਨਾ। ਸ਼ੂਟ ਦੇ ਨਾਲ ਜਿੱਦਾਂ ਵੀ ਜਸ ਭਾਜੀ ਤੁਹਾਨੂੰ ਕੋਆਰਡੀਨੇਟ ਕਰਨਾ ਪਊਗਾ।
ਜੀ, ਜੀ, ਜੀ।
ਜਿੱਦਾਂ ਵੀ ਕਰ ਸਕਦੇ ਤੁਹਾਨੂੰ ਕਰਨਾ ਪੈਣਾ। ਸੋ ਇਹ ਬੇਨਤੀਆਂ ਪ੍ਰਵਾਨ ਕਰਕੇ ਤੇ ਮੈਂ ਸਿੰਘ ਸਾਹਿਬ ਨੂੰ ਬੇਨਤੀ ਕਰਦਾ।
ਤੁਸੀਂ ਜਿੰਨੇ ਵੀ ਆਏ ਹੋ, ਇਸ ਗੱਲ ਤੋਂ ਥੋੜ੍ਹੇ ਬਹੁਤੇ ਹੈਰਾਨ ਵੀ ਹੋਵੋਗੇ ਕਿ ਇੱਥੇ ਹੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਦਾ ਕੀ ਮਤਲਬ? ਹੋਰ ਥਾਂ ਵੀ ਹੋ ਸਕਦਾ ਸੀਗਾ, ਨੀਚੇ ਵੀ ਜਗ੍ਹਾ ਬਹੁਤ ਅੱਛੀਆਂ ਸੀਗੀਆਂ, ਉੱਥੇ ਵੀ ਹੋ ਸਕਦਾ ਸੀਗਾ। ਪਰ ਜੋ ਸਾਡਾ ਮੰਤਵ ਹੈ ਗੁਰੂ ਗ੍ਰੰਥ ਸਾਹਿਬ ਦਾ ਇੱਥੇ ਪ੍ਰਕਾਸ਼ ਕਰਨ ਦਾ, ਦੁਨੀਆ ਦੇ ਵਿੱਚ ਬੜੇ ਧਰਮ ਤੇ ਬੜੇ ਧਰਮ ਗ੍ਰੰਥ ਹੈ, ਸਭ ਦਾ ਹੀ ਸਤਿਕਾਰ ਕਰਦੇ ਹਾਂ, ਸਭ ਨੂੰ ਸਿਰ ਨਿਵਾਉਂਦੇ ਹਾਂ, ਉਹਨਾਂ ਦੇ ਉਪਦੇਸ਼ ਨੂੰ ਅਸੀਂ ਸਜਦਾ ਕਰਦੇ ਹਾਂ। ਪਰ ਗੁਰੂ ਗ੍ਰੰਥ ਸਾਹਿਬ ਇੱਕ ਐਸੀ ਗ੍ਰੰਥ ਹੈ ਜਿਹੜੇ ਸਮੁੱਚੀ ਮਨੁੱਖਤਾ ਵਾਸਤੇ ਉਪਦੇਸ਼ ਦਿੰਦੇ। ਇਸ ਦੇ ਵਿੱਚ ਕਿਸੇ ਇੱਕ ਫਿਰਕੇ ਵਾਸਤੇ ਉਪਦੇਸ਼ ਨਹੀਂ ਹੈ, ਕਿਸੇ ਇੱਕ ਜ਼ਾਤ ਵਾਸਤੇ ਨਹੀਂ, ਇੱਕ ਬਰਾਦਰੀ ਵਾਸਤੇ ਨਹੀਂ, ਸਮੁੱਚੀ ਮਾਨਵਤਾ ਵਾਸਤੇ ਹੈ। ਤੋ ਇਹ ਸੁਨੇਹਾ ਦੇਣ ਵਾਸਤੇ ਕਿ ਇੱਕ ਅਰਸ਼ੀ ਉਸ ਮਾਲਕ ਦੀ ਦਾਤ ਜਿਹੜੀ ਮਨੁੱਖ ਦੀ ਝੋਲੀ ਵਿੱਚ ਵਾਹਿਗੁਰੂ ਨੇ ਪਾਈ ਹੈ, ਉਹ ਗੁਰੂ ਗ੍ਰੰਥ ਸਾਹਿਬ ਹੈ। ਤੇ ਗੁਰੂ ਗ੍ਰੰਥ ਸਾਹਿਬ ਦਾ ਗੁਰਬਾਣੀ ਇਸ ਜਗ ਮੈਂ ਚਾਨਣ, ਸਮੁੱਚੀ ਮਾਨਵਤਾ ਨੂੰ ਚਾਨਣ ਦਿੰਦੀ ਹੈ, ਗਿਆਨ ਦਿੰਦੀ ਹੈ, ਸੇਧ ਦਿੰਦੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਤੋ ਇਸ ਕਰਕੇ ਜਿਹੜੇ ਸਾਡੇ ਪੰਜਾਬ ਦੇ ਸਿੰਗਰ ਜਸਬੀਰ ਜੱਸੀ ਜੀ, ਹਰਭਜਨ ਮਾਨ ਜੀ, ਵੀਰ ਸਿੰਘ, ਕੁਲਵਿੰਦਰ ਜੀ, ਇਹਨਾਂ ਸਾਰਿਆਂ ਦੇ ਮਨ ਵਿੱਚ ਆਈ ਕਿ ਕਿਉਂ ਨਾ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਦੂਰ ਦੂਰ ਤੱਕ ਸੁਨੇਹਾ ਪਹੁੰਚਾਈਏ, ਤਾਂ ਕਿ ਸਮੁੱਚੀ ਮਾਨਵਤਾ ਨੂੰ ਪਤਾ ਲੱਗੇ ਕਿ ਗੁਰੂ ਗ੍ਰੰਥ ਸਾਹਿਬ ਜਿਹੜਾ ਉਹ ਸਭਨਾਂ ਦਾ ਹੈ। ਸੋ ਇਸ ਕਰਕੇ ਇੱਥੇ ਅਸੀਂ ਮਰਯਾਦਾ ਵੀ ਕਾਇਮ ਰੱਖਣੀ ਹੈ, ਕਿਉਂਕਿ ਅਸੀਂ ਇਹ ਵੀ ਦੱਸਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਅਸੀਂ ਨਿਰਾ ਨਮਸਕਾਰ ਹੀ ਨਹੀਂ ਕਰਦੇ, ਸਤਿਕਾਰ ਵੀ ਬਹੁਤ ਕਰਦੇ ਹਾਂ। ਜਿੰਨੇ ਵੀ ਧਰਮ ਗ੍ਰੰਥ ਹਨ, ਆਪਣੀ ਆਪਣੀ ਥਾਂ ਤੇ ਮਹਾਨ ਹਨ, ਪਰ ਗੁਰੂ ਗ੍ਰੰਥ ਸਾਹਿਬ ਵਰਗਾ ਸਤਿਕਾਰ ਕੋਈ ਨਹੀਂ ਕੀਤਾ ਜਾਂਦਾ। ਤੁਸੀਂ ਦੇਖਿਆ ਹੋਵੇਗਾ ਉਹਨਾਂ ਦਾ ਕਿ ਕਿਸੇ ਨੇ ਆਪਣੇ ਬਗਲ ਵਿੱਚ ਹੀ ਲਿਆ ਹੁੰਦਾ ਪੋਥੀ।
ਕੋਇ ਨ ਜਾਣੈ ਤੁਮਰਾ ਅੰਤ,
ਉੱਚੇ ਤੇ ਉੱਚਾ ਭਗਵੰਤ।
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਕੀ ਮਾਨਿਓ,
ਪ੍ਰਗਟ ਗੁਰਾਂ ਕੀ ਤੇਗ।
ਜੋ ਪ੍ਰਭ ਕੋ ਮਿਲਵੋ ਚਹੈ, ਉੱਠ ਗਈ ਸਫਾ ਮਲੇ।
ਉਹ ਸ਼ਬਦ ਵਾਹਿਗੁਰੂ
ਵਾਹਿਗੁਰੂ।
ਕੀ ਫਤਿਹ।
ਸਤਨਾਮ ਵਾਹਿਗੁਰੂ। ਸਤਨਾਮ।
ਭਾਈ ਪਹਿਲਾਂ।